ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਵੀਡੀਓ ਇਹ ਬਣਾ ਕੇ ਦਿਖਾ ਰਹੇ ਹਾਂ। ਇਹ ਵੀਡੀਓ ਹੈ ਕੁਦਰਤ ਦੀ। ਇਹ ਇੱਕ ਕੁਦਰਤ ਦੇ ਨਾਂ ਦੇ ਉੱਤੇ ਵੀਡੀਓ ਆਪਾਂ ਬਣਾ ਰਹੇ ਹਾਂ। ਜਿਵੇਂ ਕਿ ਸੋਹਣੇ ਸੋਹਣੇ ਤੁਸੀਂ ਇੱਥੇ ਰੁੱਖ ਵੇਖ ਰਹੇ ਹੋ। ਇਹ ਆਪਾਂ ਜਾ ਰਹੇ ਹਾਂ, ਨੰਦੇੜ ਸਾਹਿਬ ਦੀ ਧਰਤੀ ਆ ਤੇ ਨੰਦੇੜ ਸਾਹਿਬ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਪੈਂਦਾ ਨਾਨਕਸਰ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੂਹ ਪ੍ਰਾਪਤ ਧਰਤੀ, ਜਿੱਥੇ ਇੱਕ ਕੋਹੜੀ ਨੂੰ ਸਤਿਗੁਰਾਂ ਨੇ ਠੀਕ ਕੀਤਾ ਸੀ, ਉਹ ਜਗ੍ਹਾ ਆ। ਤੇ ਉੱਥੇ ਸਰੋਵਰ ਆ ਤੇ ਸਰੋਵਰ ਦੇ ਵਿੱਚੋਂ ਐਟੋਮੈਟਿਕਲੀ ਹੀ ਜਲ ਬਾਹਰ ਨਿਕਲਦਾ, ਉਹਦੇ ਵਿੱਚ ਪਾਇਆ ਨਹੀਂ ਜਾਂਦਾ। ਇਹ ਵੀਡੀਓ ਆਪਾਂ ਕੁਦਰਤ ਦੇ ਨਾਂ ਦੇ ਉੱਤੇ ਵੀਡੀਓ ਬਣਾਈ ਆ। ਵੇਖੋ ਇਮਲੀ ਦਾ ਕਿੰਨਾ ਸੋਹਣਾ ਰੁੱਖ ਆ, ਕਿੰਨੀ ਸੋਹਣੀ ਹਵਾ ਵਗ ਰਹੀ ਹੈ, ਕਿੰਨੀ ਸੋਹਣੀ ਪਵਨ ਵਗ ਰਹੀ ਆ। ਭੈ ਵਿੱਚ ਪਵਨ ਵਹੇ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਤੇ ਆਪਾਂ ਇੱਥੇ ਦਰਸ਼ਨਾਂ ਨੂੰ ਗਏ ਹੋਏ ਆ ਨੰਦੇੜ ਸਾਹਿਬ ਦੀ ਧਰਤੀ, ਜਿਹੜੀ ਕਿ ਇੱਕ ਭਾਗਾਂ ਭਰੀ ਧਰਤੀ, ਜਿੱਥੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਪ੍ਰਾਪਤ ਚਰਨ ਛੂਹ ਪ੍ਰਾਪਤ ਧਰਤੀ, ਜਿੱਥੇ ਹਜ਼ਾਰਾਂ ਕੀ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਆਉਂਦੀਆਂ ਦਰਸ਼ਨ ਮੇਲੇ ਕਰਨ ਤੇ ਆਪਣੇ ਭਲਾ ਲੋਚਦੀਆਂ ਭਲਾ ਲੋਚਦੀਆਂ ਸੰਗਤਾਂ। ਜਿਵੇਂ ਤੁਸੀਂ ਰੁੱਖ ਦੇਖ ਰਹੇ ਹੋ, ਮੈਨੂੰ ਬੜਾ ਅੱਜ ਇੱਥੇ ਸਕੂਨ ਪ੍ਰਾਪਤ ਹੋਇਆ ਦੇਖ ਕੇ, ਬੜਾ ਮਨ ਖੁਸ਼ ਹੋਇਆ। ਅੱਜ ਦਾ ਆਪਾਂ ਦੇਖਦੇ ਹਾਂ ਨਾ ਆ ਬਨਸਪਤੀ ਕਿੰਨੀ ਸੋਹਣੀ ਆ, ਕਿੰਨੀ ਸੋਹਣੀਆਂ ਕਿੱਕਰਾਂ ਲੱਗੀਆਂ, ਕਿੱਕਰਾਂ ਨੂੰ ਫੁੱਲ ਲੱਗੇ ਕਿੰਨੇ ਸੋਹਣੇ। ਅੱਗੇ ਤੁਹਾਨੂੰ ਦਿਖਾਉਂਦੇ ਆ। ਜਿਵੇਂ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸ਼ਲੋਕ ਫਰਮਾਇਆ, ਸ਼ਲੋਕ ਉਚਾਰਿਆ ਸ੍ਰੀ ਜਪੁਜੀ ਸਾਹਿਬ ਜੀ ਦੇ ਲਾਸਟ ਤੇ ਸ਼ਲੋਕ: ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ, ਵੇਖੋ ਕਿੱਡੇ ਸੋਹਣੇ ਕਿੱਕਰ ਦੇ ਫੁੱਲ, ਵਾਹ! ਅੱਜ ਮਨ ਬਹੁਤ ਖੁਸ਼ ਹੋਇਆ ਜੀ।
ਭਾਵੇਂ ਵੀਡੀਓ ਆਪਾਂ ਥੋੜ੍ਹੀ ਛੋਟੀ ਬਣਾ ਰਹੇ ਹਾਂ, ਪਰ ਇਹਦੇ ਵਿੱਚ ਸਕੂਨ ਲੱਖਾਂ ਲੱਖਾਂ ਸਮਿਆਂ ਦਾ ਸਕੂਨ ਪ੍ਰਾਪਤ ਆ। ਇਹ ਤੁਹਾਨੂੰ ਦੱਸਿਆ ਨਾ, ਇਹ ਵੀਡੀਓ ਆਪਾਂ ਕੁਦਰਤ ਦੇ ਨਾਂ 'ਤੇ ਬਣਾ ਰਹੇ ਹਾਂ। ਇਹ ਇੱਕ ਕੁਦਰਤ ਦੀ ਵੀਡੀਓ ਆ। ਤੇ ਫੁੱਲਾਂ ਨੂੰ, ਬੂਟਿਆਂ ਨੂੰ, ਜੀਵ ਜੰਤੂਆਂ ਨੂੰ ਪ੍ਰੇਮ ਕਰਿਆ ਕਰੋ। ਜਿੱਥੇ ਬੂਟੇ ਲਾਉਣ ਦੀ ਜਗ੍ਹਾ, ਉੱਥੇ ਬੂਟੇ ਲਾਇਆ ਕਰੋ। ਛਾਂ ਵਾਲੇ ਬੂਟੇ ਲਾਓ, ਫਲਦਾਰ ਬੂਟੇ ਲਾਓ। ਮੇਰੇ ਕੋਲ ਰਿਹਾ ਨਹੀਂ ਗਿਆ ਵੀਡੀਓ ਰਿਕਾਰਡ ਕਰਨ ਤੋਂ ਬਿਨਾਂ, ਮੈਂ ਵੀਡੀਓ ਜ਼ਰੂਰ ਬਣਾਈ ਆ। ਚਲੋ ਜਿੰਨੇ ਵੀ ਆਪਣੇ ਵੀਰ ਵੇਖਣਗੇ ਓਨਾ ਹੀ ਭਲਾ, ਨਹੀਂ ਤੇ ਆਪਾਂ ਆਪ ਹੀ ਦੇਖ ਲਿਆ ਕਰਾਂਗੇ, ਮਨ ਖੁਸ਼ ਹੋ ਜਾਂਦਾ। ਇਹ ਇੱਕ ਕੁਦਰਤ ਦੀ ਵੀਡੀਓ ਆ। ਵੇਖੋ ਆਸਮਾਨ ਕਿੰਨਾ ਸੋਹਣਾ ਬੱਦਲਾਂ ਨਾਲ ਭਰਿਆ ਪਿਆ। ਇੱਥੇ ਨਾਂਦੇੜ ਸਾਹਿਬ ਦੀ ਧਰਤੀ 'ਤੇ ਇਸ ਟਾਈਮ ਬਰਸਾਤ ਦਾ ਮੌਸਮ ਭਰਪੂਰ ਹੈ। ਅੱਜ ਤਰੀਕ ਹੈਗੀ ਆ ਉਨੱਤੀ ਸੱਤ ਦੋ ਹਜ਼ਾਰ ਚੌਵੀ ਦਾ ਟਾਈਮ। ਇੱਥੇ ਤੁਹਾਨੂੰ ਵੇਖਣ ਨੂੰ ਮਿਲਣਗੀ ਸੁੰਨਸਾਨ ਜਗ੍ਹਾ ਅਤੇ ਇੱਥੇ ਕੋਈ ਕਿਸੇ ਦੇ ਨਾਲ ਕੋਈ ਮਾਰ ਧਾੜ ਨਹੀਂ, ਕੋਈ ਚੋ ਚੋਰੀ ਨਹੀਂ ਕਰਦਾ, ਕੋਈ ਕਿਸੇ ਦਾ ਸਮਾਨ ਕੋਈ ਚੁੱਕ ਕੇ ਨਹੀਂ ਖੜਦਾ। ਆਹ ਵੇਖੋ, ਕੋਈ ਕਿਸੇ ਨੇ ਵਲਗਣ ਨਹੀਂ ਕੀਤੀ। ਇੱਥੋਂ ਦਾ ਕੋਈ ਹੈਗਾ ਆ ਮਰੱਟਾ, ਉਹਨੇ ਆਪਣੇ ਘਰ ਦੇ ਵਿੱਚ ਡੰਗਰ ਵੀ ਰੱਖੇ ਆ, ਗੱਡਾ, ਟਰੈਕਟਰ, ਘਰ ਦੇ ਵਿੱਚ ਰਹਿ ਰਿਹਾ ਆ ਅਤੇ ਬਹੁਤ ਸੁੱਖ ਪ੍ਰਾਪਤ ਹੋ ਰਿਹਾ ਜੀ। ਅਤੇ ਵਾਹਿਗੁਰੂ ਦਾ ਸਦਾ ਸ਼ੁਕਰ ਕਰਿਆ ਕਰੋ, ਜਿਹੜੀ ਵੀ ਘੜੀ ਆ, ਹਰ ਇੱਕ ਘੜੀ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਚੰਗਾ ਜੀ, ਫਿਰ ਮਿਲਦੇ।